ਸਰਦਾਰ ਉਜਾਗਰ ਸਿੰਘ ਜੀ ਚਹਿਲ ਐਡਵੋਕੇਟ ਸਾਹਿਬ ਸਾਨੂੰ ਸਾਰਿਆਂ ਨੂੰ, ਪਰਿਵਾਰ ਨੂੰ 26 ਦਸੰਬਰ ਨੂੰ ਸਦੀਵੀ ਵਿਛੋੜਾ ਦੇ ਕੇ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜਾ ਬਿਰਾਜੇ ਹਨ। ਆਪਾਂ ਸਾਰੇ ਅੱਜ ਉਹਨਾਂ ਦੀ ਯਾਦ ਦੇ ਵਿੱਚ, ਅੰਤਿਮ ਅਰਦਾਸ ਦੇ ਵਿੱਚ ਇਕੱਤਰ ਹੋਏ ਹਾਂ। ਸਰਦਾਰ ਉਜਾਗਰ ਸਿੰਘ ਜੀ ਚਹਿਲ ਜੀ ਦਾ ਜਨਮ 27 ਮਾਰਚ 1943 ਨੂੰ ਪਿੰਡ ਸੀਹਾਂ ਦੌਦ, ਸ੍ਰੀਮਤੀ ਭਾਗਵੰਤੀ ਅਤੇ ਸਰਦਾਰ ਭਗਤ ਸਿੰਘ ਚਹਿਲ, ਇਹਨਾਂ ਦੇ ਘਰ ਹੋਇਆ। ਜਿਹੜਾ ਭਗਤ ਸਿੰਘ ਚਹਿਲ ਜੀ ਦਾ ਪਰਿਵਾਰ ਕਿਸਾਨੀ ਪਰਿਵਾਰ ਸੀ, ਖੇਤੀਬਾੜੀ ਦਾ ਇਹ ਧੰਦਾ ਕਰਦੇ ਸੀ। ਸਰਦਾਰ ਉਜਾਗਰ ਸਿੰਘ ਜੀ ਚਹਿਲ ਨੇ ਜਿਹੜੀ ਹਾਇਰ ਸੈਕੰਡਰੀ ਦੀ ਐਜੂਕੇਸ਼ਨ ਆ, ਉਹ ਸੀਨੀਅਰ ਸੈਕੰਡਰੀ ਸਕੂਲ ਖਾਨਪੁਰ ਤੋਂ ਪ੍ਰਾਪਤ ਕੀਤੀ। ਬੀਏ ਗੌਰਮੈਂਟ ਕਾਲਜ ਮਾਲੇਰਕੋਟਲਾ ਤੋਂ ਉਹਨਾਂ ਨੇ ਪ੍ਰਾਪਤ ਕੀਤੀ ਤੇ ਐਲਐਲਬੀ ਦੀ ਡਿਗਰੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਉਹਨਾਂ ਨੇ ਹਾਸਲ ਕੀਤੀ। ਇੱਕ ਕਿਸਾਨੀ ਪਰਿਵਾਰ ਚੋਂ ਉੱਠ ਕੇ ਐਡੀ ਵੱਡੀ ਐਜੂਕੇਸ਼ਨ ਪ੍ਰਾਪਤ ਕਰਨੀ, ਇਹ ਕਰਮਾਂ ਵਾਲਿਆਂ ਦੇ ਹਿੱਸੇ ਆਉਂਦੀ ਆ ਜਾਂ ਜਿਨ੍ਹਾਂ ਨੇ ਕਰਮ ਬਹੁਤ ਚੰਗੇ ਕੀਤੇ ਹੁੰਦੇ ਨੇ, ਤੇ ਪਰਿਵਾਰ ਦਾ ਬਹੁਤ ਵੱਡਾ ਇਹਦੇ ਵਿੱਚ ਮਾਤਾ ਪਿਤਾ ਦਾ ਹੱਥ ਹੁੰਦਾ ਕਿ ਉਹਨਾਂ ਨੇ ਉਸ ਟਾਈਮ ਦੇ ਵਿੱਚ ਐਲਐਲਬੀ ਜਿਹੜੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪ੍ਰਾਪਤ ਕੀਤੀ ਤੇ 1967 ਤੋਂ ਲੈ ਕੇ ਟਿਲ ਡੈਥ, ਕੁਝ ਮਹੀਨੇ ਪਹਿਲਾਂ ਹੀ ਉਹ ਕਚਹਿਰੀ ਜਾਣਾ ਉਹਨਾਂ ਨੇ ਛੱਡਿਆ ਸੀਗਾ ਤੇ ਹੁਣ ਤੱਕ ਉਹ ਡਿਸਟ੍ਰਿਕਟ ਬਾਰ ਐਸੋਸੀਏਸ਼ਨ ਮਾਲੇਰਕੋਟਲਾ ਵਿੱਚ ਉਹਨਾਂ ਨੇ ਬਤੌਰ ਐਡਵੋਕੇਟ ਪ੍ਰੈਕਟਿਸ ਕੀਤੀ। ਉਹਨਾਂ ਨੇ, ਜਿਵੇਂ ਬਾਬਾ ਜੀ ਨੇ ਦੱਸਿਆ ਕਿ ਇਸ ਗੁਰਦੁਆਰਾ ਸਾਹਿਬ ਦੀ ਜਿਹੜਾ ਨਿਰਮਾਣ ਜਦੋਂ ਹੋਇਆ, ਉਹਦੇ ਵਿੱਚ ਉਹਨਾਂ ਦਾ ਬਹੁਤ ਵੱਡਾ ਯੋਗਦਾਨ। ਜਿਹੜੇ ਮੁੱਢਲੇ ਪੰਜ ਚਾਰ ਮੈਂਬਰ, ਜਿਵੇਂ ਭੱਟੀ ਸਾਹਿਬ ਬੈਠੇ ਨੇ, ਜਿਹੜੇ ਪੰਜ ਚਾਰ ਮੈਂਬਰ ਇਹ ਗੁਰਦੁਆਰੇ ਦੇ ਸ਼ੁਰੂ ਕਰਨ ਵਾਲੇ ਵਿੱਚ, ਉਹਨਾਂ ਦੇ ਵਿੱਚ ਸਰਦਾਰ ਉਜਾਗਰ ਸਿੰਘ ਜੀ ਚਹਿਲ ਦਾ ਨਾਮ ਸਭ ਤੋਂ ਅੱਗੇ ਸੀ। ਜਿਵੇਂ ਬਾਬਾ ਜੀ ਨੇ ਦੱਸਿਆ, ਜਿਹੜਾ ਥੱਲੇ ਲੰਗਰ ਹਾਲ ਆ, ਜਿੱਥੇ ਪਹਿਲਾਂ ਉਹੀ ਦਰਬਾਰ ਸਾਹਿਬ ਹੁੰਦਾ ਸੀ, ਉਹਦੀ ਉਸਾਰੀ ਆ ਜਿਹੜੀ ਇਹਨਾਂ ਨੇ ਸਾਰੇ ਦੀ ਘੋਲ ਖਟ ਕੇ ਕਰਵਾਈ। ਗੁਰਦੁਆਰਾ ਤੇਗ ਬਹਾਦਰ ਸਾਹਿਬ, ਜੋ ਗੁਰੂ ਤੇਗ ਬਹਾਦਰ ਕਲੋਨੀ ਦੇ ਵਿੱਚ ਸਥਿਤ ਹੈ, ਉਹਦੇ ਉਹ ਟਰਸਟੀ ਦੇ ਮੈਂਬਰ ਦੇ ਤੌਰ ਤੇ ਉਹਨਾਂ ਨੇ ਉੱਥੇ ਸੇਵਾ ਨਿਭਾਈ। ਉਹਨਾਂ ਦੇ ਪਰਿਵਾਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਨਦੀਪ ਸਿੰਘ ਜੀ ਚਹਿਲ, ਪ੍ਰਧਾਨ ਬਾਰ ਐਸੋਸੀਏਸ਼ਨ ਮਾਲੇਰਕੋਟਲਾ, ਤੇ ਉਹਨਾਂ ਦੀ ਧਰਮ ਪਤਨੀ ਸਾਡੇ ਬਹੁਤ ਹੀ ਸਤਿਕਾਰਯੋਗ ਜੀ ਬੀਬੀ ਰਜਿੰਦਰ ਕੌਰ ਤੇ ਬੇਟੇ ਪ੍ਰੀਤ ਮੋਹਨ ਕੌਰ, ਸੁਪੁੱਤਰੀ ਪ੍ਰੀਤ ਮੋਹਨ ਕੌਰ ਤੇ ਪੋਤਰਾ ਮਹਿਤਾਬ ਸਿੰਘ ਤੇ ਪੋਤਰੀ ਅਨਾਇਤ ਕੌਰ, ਜਿਨ੍ਹਾਂ ਨੇ ਹੁਣੇ ਪਿਛਲੇ ਸਾਲ LLB complete ਕੀਤੀ ਹੈ ਤੇ ਉਹ ਅੱਗੇ ਪੜ੍ਹਾਈ ਕਰ ਰਹੇ ਨੇ ਤੇ PCS ਦੀ ਤਿਆਰੀ ਵੀ ਕਰ ਰਹੇ ਨੇ। ਉਹਨਾਂ ਦੀ ਜਿਹੜੀ ਨੂੰਹ ਸਾਡੀ ਭੈਣ ਜੀ ਜਸਵੀਰ ਕੌਰ ਚਹਿਲ, ਇਹ ਪਰਿਵਾਰ ਦੇ ਵਿੱਚ ਇਸ ਪਰਿਵਾਰ ਨੇ ਜਿਹੜੀ ਸੇਵਾ ਸਰਦਾਰ ਉਜਾਗਰ ਸਿੰਘ ਚਹਿਲ ਦੀ ਕੀਤੀ, ਇਹ ਵਰਣਨਯੋਗ ਹੈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ SSP ਸਾਹਿਬ ਗਗਨਜੀਤ ਸਿੰਘ ਜੀ, ਪਰਮਿੰਦਰ ਸਿੰਘ ਜੀ ਗਰੇਵਾਲ, ਐਡੀਸ਼ਨਲ ਡਿਸਟ੍ਰਿਕਟ ਜੱਜ, ਜੋ ਕਿ ਹੁਣੇ ਇੱਥੇ ਉਹਨਾਂ ਦੀ ਨਿਯੁਕਤੀ ਹੋਈ ਹੈ। ਇਹ ਵੀ ਇੱਕ ਸਬੱਬ ਦੀ ਗੱਲ ਹੈ ਕਿ ਉਜਾਗਰ ਸਿੰਘ ਚਹਿਲ ਜੀ ਦਾ ਜਦੋਂ ਤੋਂ ਅਸੀਂ ਕਚਹਿਰੀ 'ਚ ਆਏ ਹਾਂ, ਉਹਨਾਂ ਦਾ ਇੱਕ ਸੁਪਨਾ ਸੀ ਕਿ ਇੱਥੇ ADJ ਆਵੇ, ਸੈਸ਼ਨ ਕੋਰਟ ਬਣੇ। ਕੁਦਰਤ ਦੀ ਗੱਲ ਹੈ, ਦੇਖੋ, ਜਿਸ ਦਿਨ ਸੈਸ਼ਨ ਜੱਜ ਦੀ ਕੋਰਟ ਦਾ ਸਥਾਪਨਾ ਹੋਈ, ਉਹਨਾਂ ਨੂੰ ਦੱਸਿਆ, ਉਹਨਾਂ ਨੇ ਬੜੀ ਖੁਸ਼ੀ ਮਹਿਸੂਸ ਕੀਤੀ। ਇਹ ਮਾਰਨਿੰਗ ਦੀ ਗੱਲ ਆ ਤੇ ਜਦੋਂ ਲਾਡੀ ਇੱਥੇ ਅਰਦਾਸ ਮਨਦੀਪ ਸਿੰਘ ਚਹਿਲ ਕਰਾ ਕੇ ਗਿਆ ਤਾਂ ਪਰਚੀ ਉਹਨਾਂ ਦੇ ਨਾਂ ਦੀ ਦੇਗ ਇਹਨਾਂ ਨੇ ਉਹਨਾਂ ਦੀ ਨਾਂ ਦੀ ਕਰਵਾਈ ਗੁਰਦੁਆਰਾ ਸਾਹਿਬ ਦੇ ਵਿੱਚ ਸਵੇਰੇ, ਜਿਸ ਦਿਨ ਇਹ ਮਹੂਰਤ ਹੋਣਾ ਸੀ। ਕੁਦਰਤ ਨੂੰ ਜੋ ਮਨਜ਼ੂਰ ਹੈ, ਚੰਗੀ ਗੱਲ ਹੀ ਆ ਵੈਸੇ, ਜੇ ਕਿਸੇ ਦੀ ਅੰਤਮ ਸਮੇਂ ਤੇ ਕੋਈ ਇੱਛਾ ਪੂਰੀ ਹੁੰਦੀ ਹੋਵੇ, ਮੈਂ ਸਮਝਦਾ ਵੀ ਉਹਦਾ ਸਵਰਗਾਂ 'ਚ ਵਾਸਾ ਹੁੰਦਾ ਹੈ। ਉਹਨਾਂ ਸਰਦਾਰ।